ਝੂਠੀ ਵਕਾਲਤ ਦੇ ਦਮਦਮੇ ਭਰਦੇ ਹੋ, ਜੋ ਸੱਚ ਕਹਿਣਾ ਬਣਦਾ ਏ ਉਹ ਤਾਂ ਗੱਲ ਨਾ ਕਰਦੇ ਹੋ। ਓਏ ਗੋਰਿਆਂ ਦੀ ਸਰਕਾਰ ਤਾਈਂ 30 ਸਾਲਾਂ ਦਾ ਗੱਭਰੂ ਭੜਥੂ ਪਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਛੋਟੀ ਉਮਰੇ ਸਵਾਲ ਵੱਡੇ ਸੀ ਕਰਦਾ, ਲੋਕੀ ਬੱਚਾ ਬੱਚਾ ਕਹਿੰਦੇ ਸੀ। ਕਾਫਲੇ ਅੰਗਰੇਜ਼ੀ ਸਰਕਾਰਾਂ ਦੇ ਬਸ ਭਗਤ ਸਿੰਘ ਤੋਂ ਦੁਖੀ ਜੇ ਰਹਿੰਦੇ ਸੀ। ਗੁਲਾਮੀ ਥੱਲੇ ਸੁੱਤੇ ਪਏ ਜ਼ਮੀਰਾਂ ਦਾ ਗੈਰਤਪੁਣਾ ਜਗਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਅਣਖੀ ਜ਼ਮੀਰਾਂ ਜਗਾਉਣਾ ਭਗਤ ਸਿੰਘ ਦਾ ਪਹਿਲਾ ਮੁੱਦਾ ਸੀ। ਆਪਣੇ ਹੱਕ ਸੱਚ ਲਈ ਲੜਨਾ ਪੈਂਦਾ ਏ, ਕੋਈ ਰਾਗ ਨਾ ਗੁੱਝਾ ਸੀ। ਮਰਨ ਤੋਂ ਪਹਿਲਾਂ ਜਿਉਣਾ ਸਿੱਖ ਜਾਓ, ਇਹ ਸਬਕ ਸਿਖਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਅਣਖਾਂ ਦੇ ਸ਼ਤੀਰ ਬਣੇ ਤੂਫਾਨ ਜਿਹੇ ਗੱਭਰੂ, ਜੋ ਹੈਲੀਕਾਪਟਰ ਥੱਲੇ ਲਾਹ ਜਾਂਦੇ। ਸਰਕਾਰ ਚੋਰ ਮੋਰੀਆਂ ਦੇਖਦੀ ਆ, ਜਦ ਸੂਰਮੇ ਹਿੱਕਾਂ ਤਾਣ ਕੇ ਮੂਹਰੇ ਆ ਜਾਂਦੇ। ਧੜਕਣਾਂ ਦਾ ਰਾਜਾ ਸੀ ਗੱਭਰੂ, ਜੋ ਫਤਿਹ ਦਾ ਬਿਗਲ ਵਜਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਰੁੱਖ ਉੱਤੇ ਕਿੰਨੇ ਪੱਤੇ ਜ਼ਿੰਦਗੀ ਜੀ ਜਾਂਦੇ, ਕਦੇ ਕਿਸੇ ਨੇ ਗਿਣੇ ਤਾਂ ਹੁੰਦੇ ਨਹੀਂ। ਬਸ ਸਾਹ ਲੈਣੇ ਸੌਖੇ ਨੇ, ਕਿਸੇ ਨੇ ਗਿਣੇ ਮਿਣੇ ਤਾਂ ਹੁੰਦੇ ਨਹੀਂ। ਜਜ਼ਬਾਤਾਂ ਦੀਆਂ ਕਦਰਾਂ ਵਿੱਚ ਮਣਕਿਆਂ ਵਾਲੀ gurbhinda, ਕੁਰਬਾਨੀ ਤੇ ਫੁੱਲ ਗੀਤ ਬਣਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ।